ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ, ਮੁੱਖ ਮੰਤਰੀ ਪੰਜਾਬ ਮਾਨਯੋਗ ਹਰਵਾ ਹਰਜੋਤ ਬੈਂਸ ਜੀ ਅਤੇ ਸਮਾਜ ਸੇਵੀ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦੇ ਯਤਨਾਂ ਸਦਕਾ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਲੇਹਲ ਕਲਾਂ ਵਿਖੇ ਚਾਰ ਦੀਵਾਰੀ ਦਾ ਉਦਘਾਟਨ ਕਰਨ ਪਹੁੰਚੇ। ਸੋ ਪਿੰਡ ਵਾਸੀਆਂ ਵੱਲੋਂ ਅਤੇ ਸਮੂਹ ਗ੍ਰਾਮ ਪੰਚਾਇਤ, ਪਿੰਡ ਵਾਸੀ ਪਤਵੰਤੇ ਸੱਜਣਾ ਵੱਲੋਂ ਉਹਨਾਂ ਦੇ ਹਾਰ ਪਾ ਕੇ ਸਵਾਗਤ ਕੀਤਾ ਗਿਆ। ਸਕੂਲ ਦੀ ਮੈਨੇਜਮੈਂਟ ਕਮੇਟੀ ਅਤੇ ਇਲਾਕੇ ਭਰ ਤੋਂ ਆਈਆਂ ਸ਼ਖਸੀਅਤਾਂ ਨੇ ਪ੍ਰਿੰਸੀਪਲ ਪ੍ਰੇਮ ਕੌਰ ਨੂੰ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਸਕੂਲ ਦੀ ਮੁੱਖ ਅਧਿਆਪਕਾ ਸ਼੍ਰੀਮਤੀ ਅਮਨਦੀਪ ਕੌਰ ਨੇ ਪ੍ਰੇਮ ਕੁਮਾਰ ਨੂੰ ਗੁਲਦਸਤਾ ਭੇਂਟ ਕਰਕੇ ਜੀ ਆਇਆਂ ਆਖਿਆ ਔਰ ਉਹਨਾਂ ਦੇ ਨਾਲ ਸਰਪੰਚ ਸ਼੍ਰੀਮਤੀ ਕਮਲਜੀਤ ਕੌਰ ਵੱਲੋਂ ਆਏ ਹੋਏ ਪਿੰਡ ਦੇ ਪਤਵੰਤੇ ਅਤੇ ਇਲਾਕੇ ਭਰ ਤੋਂ ਆਏ ਹੋਏ ਸੱਜਣਾਂ ਨੂੰ ਜੀ ਆਇਆਂ ਆਖਿਆ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ। ਲੈ ਚੱਲਦੇ ਹਾਂ ਸਿੱਧੀਆਂ ਤਸਵੀਰਾਂ ਦੇ ਨਾਲ, ਜਿੱਥੇ ਹੁਣ ਨੀਂਹ ਪੱਥਰ ਦਾ ਜਿਹੜਾ ਉਦਘਾਟਨ ਅੱਜ ਕੀਤਾ ਜਾ ਰਿਹਾ। ਸੋ ਸਕੂਲ ਦੀਆਂ ਛੋਟੇ ਛੋਟੀਆਂ ਬੱਚੀਆਂ ਜਿਨ੍ਹਾਂ ਵੱਲੋਂ ਰੀਬਨ ਕਟਵਾ ਕੇ ਜੀ ਆਇਆਂ ਆਖਿਆ ਜਾ ਰਿਹਾ।
ਸਰਕਾਰੀ ਪ੍ਰਾਇਮਰੀ ਸਕੂਲ ਲੇਹਲ ਕਲਾਂ ਦੇ
ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਵੱਲੋਂ ਇੱਕ ਛੋਟੀ ਬੱਚੀ ਨੂੰ ਵੱਲੋਂ ਜਿਹੜਾ ਰੀਬਨ ਕਟਾਉਣ ਦੀ ਜਿਹੜੀ ਰਸਮ ਉਹ ਅਦਾ ਕੀਤੀ ਜਾ ਰਹੀ ਆ।
ਉਦਘਾਟਨੀ ਸਮਾਰੋਹ ਦੇ ਮੁੱਖ ਮਹਿਮਾਨ ਸ਼੍ਰੀਮਾਨ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਹਲਕਾ ਇੰਚਾਰਜ ਵਿਧਾਨ ਸਭਾ ਹਲਕਾ ਫਿਲੌਰ ਅਤੇ vice chairman Punjab school ਸਿੱਖਿਆ ਬੋਰਡ ਐਸ ਸੀ ਐਸ ਨਗਰ ਮੋਹਾਲੀ ਪਹੁੰਚ ਚੁੱਕੇ ਨੇ।
ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਲੇਹਲ ਕਲਾਂ ਸਕੂਲ, ਸਰਕਾਰੀ primary smart school ਦੀਆਂ ਤਸਵੀਰਾਂ। ਔਰ ਛੋਟੀ ਬੱਚੀ ਇੱਕ ਆਪਣੇ
ਤਮਾਮ ਭੈਣਾਂ ਦੇ ਵੀਰਾਂ ਨੂੰ ਬੇਨਤੀ ਹੈ ਕਿ ਖੁੱਲ੍ਹ ਕੇ ਤਾੜੀ ਹੋ ਜਾਵੇ।
ਰੀਬਨ ਕੱਟਣ ਦੀ ਜਿਹੜੀ ਰਸਮ ਅਦਾ ਕਰਦੀ ਹੋਈ, ਮੂੰਹ ਮਿੱਠਾ ਕਰਾਉਂਦੇ ਹੋਏ ਪ੍ਰੇਮ ਕੁਮਾਰ ਜੀ। ਔਰ ਨਾਲ ਦੀ ਨਾਲ ਹੁਣ ਸਰਕਾਰੀ ਪ੍ਰਾਇਮਰੀ ਸਕੂਲ ਦੀ ਇਮਾਰਤ ਦੀ ਜੋ ਚਾਰ ਦੀਵਾਰੀ ਆ, ਉਹਦਾ ਉਦਘਾਟਨ ਕਰਨ ਵਾਸਤੇ
ਹੋਈ ਗ੍ਰਾਂਟ ਦੇ ਨਾਲ ਜੋ ਚਾਰ ਦੀਵਾਰੀ ਦੀ ਉਸਾਰੀ ਹੋਈ ਹੈ, ਉਸ ਸਕੂਲ ਦਾ ਉਦਘਾਟਨ ਹੋ ਰਿਹਾ ਹੈ।
ਪਰਦੇ ਦੀ ਜੋ ਰਸਮ ਆ ਉਹ ਅਦਾ ਕਰਨ ਲਈ ਸਮੂਹ ਪਤਵੰਤੇ ਸੱਜਣ, ਪਿੰਡ ਵਾਸੀ ਅਤੇ ਗ੍ਰਾਮ ਪੰਚਾਇਤ ਲੇਹਲ ਦੇ ਸਰਪੰਚ ਸ਼੍ਰੀਮਤੀ ਕਮਲਜੀਤ ਕੌਰ ਔਰ ਵੱਖ-ਵੱਖ ਸ਼ਖਸੀਅਤਾਂ, ਆਏ ਹੋਏ ਸਕੂਲਾਂ ਤੋਂ ਪ੍ਰਿੰਸੀਪਲ, ਮੁੱਖ ਅਧਿਆਪਕ ਅਤੇ ਸਮੂਹ ਸਕੂਲ ਸਟਾਫ ਹਾਜ਼ਰੀਨ।
ਸਰਕਾਰੀ ਪ੍ਰਾਇਮਰੀ ਸਕੂਲ ਲੇਹਲ ਕਲਾਂ ਦਾ ਉਦਘਾਟਨ ਹੋ ਗਿਆ। ਸਾਰਿਆਂ ਨੂੰ ਬੇਨਤੀ ਕਿ ਇੱਕ ਵਾਰੀ ਖੁੱਲ੍ਹ ਕੇ ਤਾੜੀ ਹੋ ਜਾਏ ਜਰਾ।
ਸੋ ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ। ਲੈ ਚੱਲਦੇ ਤੁਹਾਨੂੰ ਸਿੱਧੀਆਂ ਤਸਵੀਰਾਂ, ਜਿੱਥੇ ਇਨਾਮ ਵੰਡ ਸਮਾਗਮ ਤੇ ਹੋਰ ਬੱਚਿਆਂ ਵੱਲੋਂ ਪੇਸ਼ਕਾਰੀਆਂ ਜਿਹੜੀਆਂ ਉਹ ਪੇਸ਼ ਕੀਤੀਆਂ ਜਾ ਰਹੀਆਂ। ਬਹੁਤ ਬਹੁਤ ਧੰਨਵਾਦ
ਸਰਕਾਰੀ ਪ੍ਰਾਇਮਰੀ ਸਕੂਲ ਲੇਹਲ ਕਲਾਂ ਦੇ ਉਦਘਾਟਨੀ ਸਮਾਰੋਹ ਦੇ ਅੱਜ ਦੇ ਮੁੱਖ ਮਹਿਮਾਨ ਸ਼੍ਰੀਮਾਨ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਹਲਕਾ ਇੰਚਾਰਜ ਵਿਧਾਨ ਸਭਾ, ਕੋਆਰਡੀਨੇਟਰ ਸਿੱਖਿਆ ਕ੍ਰਾਂਤੀ
ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਪ੍ਰੋਗਰਾਮ ਸ਼੍ਰੀਮਾਨ ਜਗਤਰਾਮ ਭੱਟੀ ਜੀ, ਟੀਮ ਐਜੂਕੇਸ਼ਨ ਦੇ ਵੱਲੋਂ ਬੂਟਾ ਰਾਮ ਜੀ, ਬਲਾਕ ਪ੍ਰਧਾਨ ਰਣਜੀਤ ਸਿੰਘ ਜੀ, ਬਲਾਕ ਪ੍ਰਧਾਨ ਇਕਬਾਲ ਸਿੰਘ ਜੀ, ਸਰਦਾਰ ਚੂੜ ਸਿੰਘ ਜੀ ਲੇਹਲ ਬਲਾਕ ਪ੍ਰਧਾਨ ਜੀ, ਸ਼੍ਰੀ ਪਰਮਜੀਤ ਲਾਲ ਚੇਅਰਮੈਨ ਸਾਹਿਬ, ਸ਼੍ਰੀ ਗੁਰਦੀਪ ਸਿੰਘ ਜੌਹਲ ਬਲਾਕ ਆਮ ਆਦਮੀ ਪਾਰਟੀ ਆਗੂ, ਏਐਸਆਈ ਸੀਆਈਡੀ ਸ਼੍ਰੀਮਾਨ ਦਿਲਬਾਗ ਸਿੰਘ ਜੀ, ਡਾਕਟਰ ਵੈਭਵ ਸ਼ਰਮਾ ਜੀ ਕੋਆਰਡੀਨੇਟਰ ਯੂਥ ਵਿੰਗ, ਰਕੇਸ਼ ਕੁਮਾਰ ਜੀ ਮੀਡੀਆ ਵਿੰਗ ਤੋਂ, ਸ਼੍ਰੀ ਸੁਰਿੰਦਰਪਾਲ ਕੁੱਕੂ ਜੀ ਪ੍ਰੈਸ ਵਾਲੀ ਟੀਮ, ਪ੍ਰਿੰਸੀਪਲ ਸ਼੍ਰੀ ਸੁਰਿੰਦਰਪਾਲ ਜੀ, ਮੁੱਖ ਅਧਿਆਪਕ ਸਰਕਾਰੀ ਹਾਈ ਸਕੂਲ ਢੰਡਵਾੜ ਸ਼੍ਰੀ ਸੁਰਿੰਦਰਪਾਲ ਸਿੰਘ ਜੀ। ਉਸ ਤੋਂ ਇਲਾਵਾ ਪੰਜਾਬ ਪੁਲਿਸ ਦੀ ਟੀਮ, ਸਮੁੱਚੀ ਟੀਮ, ਵੱਖ-ਵੱਖ ਡਿਪਾਰਟਮੈਂਟਸ ਤੋਂ ਆਏ ਸਾਡੇ ਆਫੀਸਰ ਸਾਹਿਬਾਨ ਅਤੇ ਵੱਖ-ਵੱਖ ਸਕੂਲਾਂ ਤੋਂ ਆਏ ਹੋਏ ਮੇਰੇ ਅਧਿਆਪਕ ਸਾਥੀ, ਜਿਨ੍ਹਾਂ ਵਿੱਚ ਸੁਨੀਲ ਕੁਮਾਰ ਜੀ, ਰਵੀ ਗੋਇਲ ਜੀ, ਹਰਜੀਤ ਢੰਡਵਾੜ ਜੀ, ਮਸਾਣੀ ਤੋਂ ਜਨਕ ਮੈਡਮ ਜੀ, ਵਿਜੇ ਕੁਮਾਰ ਜੀ, ਬੂਟਾ ਬੂਟਾ ਰਾਮ ਜੀ, ਅਜੇ ਭੱਟੀ ਜੀ, ਸੰਦੀਪ ਸੰਧੂ ਜੀ, ਰੋਸ਼ਨ ਸਰ, ਜੀਵਨ ਵਰਮਾ ਮੈਡਮ, ਜੋਗੇਸ਼ਵਰ ਕਾਲੀਆ ਜੀ, ਸੁਖਵਿੰਦਰ ਸਿੰਘ ਜੀ ਅਤੇ ਸਾਡੇ ਪਿੰਡ ਦੀ ਸਮੁੱਚੀ ਟੀਮ, ਐਸਐਮਸੀ ਚੇਅਰਪਰਸਨ ਸ਼੍ਰੀਮਤੀ ਮੰਜੂ ਬਾਲਾ ਜੀ ਅਤੇ ਸਾਡੇ ਪਿੰਡ ਦੇ ਪ੍ਰਮੁੱਖ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੇ ਸਹਿਯੋਗ ਨਾਲ ਅੱਜ ਦਾ ਫੰਕਸ਼ਨ ਕਰਵਾਇਆ ਜਾ ਰਿਹਾ, ਇਸ ਪਿੰਡ ਦੇ ਨਗਰ ਦੇ ਸਰਪੰਚ ਸ਼੍ਰੀਮਤੀ ਕਮਲਜੀਤ ਕੌਰ ਜੀ, ਉਹਨਾਂ ਦੇ ਹਮਸਫਰ ਜਗਦੇਵ ਕੁਮਾਰ ਜੀ, ਸਰਦਾਰ ਹਰਜਿੰਦਰ ਸਿੰਘ ਜੀ ਅਤੇ ਪਰਮਜੀਤ ਸਿੰਘ ਜੀ, ਆਰ ਕੇ ਜੀ ਸੀਆਈਡੀ ਸਾਹਿਬ। ਉਸ ਤੋਂ ਇਲਾਵਾ ਵੱਖ-ਵੱਖ ਸਕੂਲਾਂ ਤੋਂ, ਵੱਖ-ਵੱਖ ਡਿਪਾਰਟਮੈਂਟ ਤੋਂ ਆਏ ਸਾਰੇ ਹੀ ਭੈਣਾਂ ਤੇ ਵੀਰਾਂ ਦਾ ਸਰਕਾਰੀ ਪ੍ਰਾਇਮਰੀ ਸਕੂਲ ਲੇਹਲ ਕਲਾਂ ਦੇ ਵਿਹੜੇ ਵਿੱਚ ਪਹੁੰਚਣ ਤੇ ਤੁਹਾਡਾ ਸਭ ਦਾ ਨਿੱਘਾ ਸਵਾਗਤ ਹੈ। ਪਿੰਡ ਦੀ ਸਮੁੱਚੀ ਟੀਮ, ਪਿੰਡ ਦੀ ਸਮੁੱਚੀ ਸਭਾ, ਉਸ ਤੋਂ ਇਲਾਵਾ ਪਿੰਡ ਦੀ ਗ੍ਰਾਮ ਸਭਾ, ਗ੍ਰਾਮ ਪੰਚਾਇਤ, ਸਾਰਿਆਂ ਦਾ ਹੀ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਹੈ। ਅੱਜ ਆਪਾਂ ਸਰਕਾਰੀ ਪ੍ਰਾਇਮਰੀ ਸਕੂਲ ਲੇਹਲ ਕਲਾਂ ਦੇ ਵਿਹੜੇ ਦੇ ਵਿੱਚ ਇਕੱਠੇ ਹੋਏ ਆ। ਜਦੋਂ ਹੀ ਪੰਜਾਬ ਦੇ ਵਿੱਚ ਫਰਵਰੀ ਦੋ ਹਜ਼ਾਰ ਬਾਈ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਸਾਡੇ ਸਿੱਖਿਆ ਮੰਤਰੀ ਜਨਾਬ ਹਰਜੋਤ ਸਿੰਘ ਬੈਂਸ ਜੀ, ਦੇ ਵਿਸ਼ੇਸ਼ ਉਪਰਾਲੇ ਸਦਕਾ ਪੰਜਾਬ ਸਰਕਾਰ ਦਾ ਮੁੱਖ ਧਿਆਨ ਦੋ ਖਿੱਤਿਆਂ ਵੱਲ ਰਿਹਾ, ਇੱਕ ਪੰਜਾਬ ਦੀ ਸਿਹਤ ਵੱਲ, ਇੱਕ ਪੰਜਾਬ ਦੀ ਸਿੱਖਿਆ ਵੱਲ। ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਦਾ ਪਹਿਲਾ ਹੀ ਉਦੇਸ਼ ਸੀ ਕਿ ਜੇਕਰ ਅਸੀਂ ਘਰ ਘਰ ਦੇ ਵਿੱਚ ਸਿੱਖਿਆ ਦੇ ਵਿੱਚ ਕ੍ਰਾਂਤੀ ਲੈ ਆਂਦੀ ਤਾਂ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਜ਼ਰੂਰਤਾਂ ਆ, ਉਹ ਪੜ੍ਹੇ ਲਿਖੇ ਪੰਜਾਬ ਨੇ ਆਪ ਹੀ ਪੈਦਾ ਕਰ ਲੈਣੀਆਂ ਨੇ। ਅਤੇ ਉਹਨਾਂ ਦੋਨਾਂ ਦੀ ਲਗਾਤਾਰਤਾ ਵਿੱਚ ਸਾਡਾ ਹਲਕਾ ਫਿਲੌਰ, ਜਿਹਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਜਿਹੜੇ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਾਈਸ ਚੇਅਰਮੈਨ ਨੇ, ਜਿਨ੍ਹਾਂ ਜਦੋਂ ਵੀ ਇਹਨਾਂ ਕੋਲ ਜਾਣ ਦਾ ਮੌਕਾ ਮਿਲਿਆ, ਇਹਨਾਂ ਨੇ ਇਹਨਾਂ ਦੇ ਹੱਥੀਂ ਅਸੀਂ ਜੁਆਇਨ ਹੋਏ। ਸਾਡੇ ਰਿਟਾਇਰਡ ਜ਼ਿਲ੍ਹਾ ਸਿੱਖਿਆ ਅਫਸਰ ਵੀ ਨੇ, ਰਿਟਾਇਰਡ ਪ੍ਰਿੰਸੀਪਲ ਨੇ ਮੁੰਡਿਆਂ ਵਾਲੇ ਸੀਨੀਅਰ ਸੈਕੰਡਰੀ ਸਕੂਲ ਫਿਲੌਰ ਤੋਂ। ਇਹਨਾਂ ਨੇ ਹਮੇਸ਼ਾ ਇੱਕੋ ਹੀ ਗੱਲ ਕੀਤੀ ਆ, ਕਹਿੰਦੇ ਤੁਹਾਡਾ ਹਾਲ ਚਾਲ ਬਾਅਦ ਵਿੱਚ ਪੁੱਛਾਂਗੇ, ਪਹਿਲਾਂ ਤੁਸੀਂ ਆਪਣੇ ਸਕੂਲਾਂ ਦਾ ਹਾਲ ਚਾਲ ਪੁੱਛੋ। ਇੱਕ ਵਾਰੀ ਸਾਰੀ ਮੰਚ ਦੀ ਕਾਰਵਾਈ ਚੱਲੇਗੀ, ਉਹ ਤੁਹਾਡੇ ਸਾਹਮਣੇ ਰੂਬਰੂ ਕੀਤੀ ਜਾਏਗੀ। ਸੋ ਆਓ ਸਭ ਦੇ ਸਾਹਮਣੇ ਮੈਂ ਗੁਰਮੁਖੀ ਦਾ ਬੇਟਾ।
ਨੇ ਬਖਸ਼ੀ ਕਵਿਤਾ ਕਰਦੇ ਨੇ ਬਖਸ਼ੀ ਕਵਿਤਾ।
ਮੈਂ ਆਸ ਕਰਦਾ ਹਾਂ ਕਿ ਆਪ ਸਭਨਾਂ ਨੇ ਇਹਨਾਂ ਦੀ ਐਕਟੀਵਿਟੀ ਨੂੰ ਇੰਜੋਏ ਕੀਤਾ ਹੋਵੇਗਾ। ਮੈਂ ਗੁਰਮੁਖੀ ਦਾ ਬੇਟਾ। ਆਪਾਂ ਸਾਰੇ ਅਧਿਆਪਕ ਵਰਗ ਨਾਲ ਸੰਬੰਧ ਰੱਖਦੇ ਹਾਂ। ਰਸੂਲ ਹਮਜ਼ਾਤੋਵ ਹੋਇਆ ਜੀ, ਜਿਹਨੇ ਮੇ- ਕਿਤਾਬ ਲਿਖੀ ਆ ਮੇਰਾ ਦਾਗਿਸਤਾਨ, ਉਹਦੇ ਵਿੱਚ ਉਹ ਕਹਿੰਦੇ ਆ ਕਿ ਜੇਕਰ ਕਿਸੇ ਨੂੰ ਬਦਦੁਆ ਦੇਣੀ ਹੋਵੇ ਤਾਂ ਇਹ ਦੁਆ ਦੇ ਦਿਓ ਕਿ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਵੇ। ਕਿਉਂਕਿ ਇੱਥੇ ਹੁਣ ਹੁਣੇ ਹੁਣੇ ਆਪਾਂ ਆਈਟਮ ਸੁਣੀ ਹੈ ਨਾ, ਮੈਂ ਗੁਰਮੁਖੀ ਦਾ ਬੇਟਾ। ਕਹਿੰਦੇ ਜੇਕਰ ਕਿਸੇ ਨੂੰ ਅਸੀਸ ਦੇਣੀ ਹੋਵੇ ਤਾਂ ਇਹ ਅਸੀਸ ਦੇ ਦਿਓ ਕਿ ਤੇਰੀ ਉਮਰ ਲੋਕ ਗੀਤਾਂ ਜਿੰਨੀ ਹੋਵੇ। ਸੋ ਮੈਂ ਆਸ ਕਰਦਾ ਕਿ ਆਪ ਸਭਨਾਂ ਨੇ ਅ, ਇਸ ਅ, ਜਿਹੜੀ ਐਕਟੀਵਿਟੀ ਸੀਗੀ ਜਾਂ ਜਿਹੜੀ ਪੋਇਮ ਤਿਆਰ, ਸੌਰੀ, ਗੀਤ ਤਿਆਰ ਕਰਾਇਆ ਗਿਆ ਸੀ, ਉਹਨੂੰ ਇੰਜੋਏ ਕੀਤਾ ਹੋਵੇਗਾ। ਧੰਨਵਾਦ ਜੀ। ਜੀਵਨ ਸਰ।
ਧੰਨਵਾਦ ਜੀ ਬੂਟਾ ਜੀ। ਦੂਜੇ ਗੁਰੂ ਸਾਹਿਬ ਸ਼੍ਰੀ ਸ਼੍ਰੀ ਗੁਰੂ ਅੰਗਦ ਦੇਵ ਜੀ ਦੀ ਘਾੜਤ ਗੁਰਮੁਖੀ ਲਿਪੀ, ਜਿਹਦੀ ਕਿ ਉਮਰ ਜਿਹੜੀ ਹੈ ਪੰਜ ਸੌ ਸਾਲ ਪਲੱਸ ਹੋ ਚੁੱਕੀ ਹੈ।
ਸਾਡੇ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਖੁਦ ਸ਼ੁਰੂਆਤ ਦੇ ਵਿੱਚ ਪੰਜਾਬੀ ਦੇ ਹੀ ਲੈਕਚਰਰ ਸਨ, ਉਸ ਤੋਂ ਬਾਅਦ ਪ੍ਰਿੰਸੀਪਲ ਬਣੇ ਤੇ ਜ਼ਿਲ੍ਹਾ ਸਿੱਖਿਆ ਅਫਸਰ ਬਣੇ ਨੇ। ਗੱਲ ਇਹ ਇਸ ਤਰ੍ਹਾਂ ਹੈ ਕਿ ਅੱਜ ਅਸੀਂ ਸਾਰੇ ਹੀ ਜਦੋਂ ਬੱਚਿਆਂ ਨੂੰ ਸਕੂਲ ਵਿੱਚ ਭੇਜਦੇ ਹਾਂ ਕਿ ਜਿਹੜਾ ਬੱਚਾ ਪ੍ਰਾਈਵੇਟ ਸਕੂਲ ਜਿਹੜੇ ਤਿੰਨ ਚਾਰ ਚੀਜ਼ਾਂ ਰੱਟ ਲੈਂਦੇ ਨੇ ਨਾ, ਅਸੀਂ ਜਿਹੜਾ ਇੰਗਲਿਸ਼ ਵਿੱਚ ਬੋਲਣ ਨੂੰ ਬੱਚੇ ਨੂੰ ਬਹੁਤ ਵਧੀਆ ਗਿਣਦੇ ਹਾਂ। ਗੱਲ ਸਿਰਫ ਇੰਗਲਿਸ਼, ਪੰਜਾਬੀ, ਹਿੰਦੀ ਜਾਂ ਉਰਦੂ ਦੀ ਨਹੀਂ ਹੈ। ਗੱਲ ਇਹ ਹੈ ਵੀ ਜੋ ਤੁਸੀਂ ਪੜ੍ਹਿਆ ਹੈ, ਕੀ ਤੁਹਾਡੀ ਸਮਝ ਦੇ ਮੁਤਾਬਕ ਉਹ ਹੈ, ਕੀ ਤੁਹਾਡੀ ਸਮਝ ਦੇ ਅੰਦਰ ਹੈ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਾਡੇ ਵਿਚਕਾਰ ਸ਼੍ਰੀ ਜਸਵਿੰਦਰ ਜੀ ਨੰਬਰਦਾਰ ਸਾਹਿਬ ਨਾਨੋ ਮਜਾਰੇ ਤੋਂ ਪਹੁੰਚੇ ਨੇ, ਉਹਨਾਂ ਦਾ ਵੀ ਨਿੱਘਾ ਸਵਾਗਤ ਹੈ। ਸਾਡੇ ਸੀਮਾ ਮੈਡਮ ਜੀ ਨਾਨੋ ਮਜਾਰਾ ਤੋਂ ਪਹੁੰਚੇ ਨੇ, ਉਹਨਾਂ ਦਾ ਵੀ ਨਿੱਘਾ ਸਵਾਗਤ ਹੈ। ਸੋ ਸਾਡੇ ਆਪਣੇ ਨਗਰ ਦੇ ਸਰਪੰਚ ਸਾਹਿਬ ਭੈਣ ਜੀ ਕਮਲਜੀਤ ਕੌਰ ਜੀ, ਜਿਹੜੇ ਕਿ ਮੰਚ ਦੇ ਉੱਪਰ ਉਹਨਾਂ ਨੂੰ ਸੱਦਾ ਦੇਣ ਜਾ ਰਹੇ ਹਾਂ, ਜਿਹੜੇ ਅੱਜ ਦੇ ਮੁੱਖ ਮਹਿਮਾਨ ਅਤੇ ਉਹਨਾਂ ਦੀ ਟੀਮ ਨੂੰ ਆਏ ਨੂੰ ਨਿੱਘੀ ਜੀ ਆਇਆਂ ਆਖਣਗੇ। ਉਹਨਾਂ ਤੋਂ ਬਾਅਦ ਸਾਡੇ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਾਰੇ ਆਏ ਹੋਏ ਮਹਿਮਾਨਾਂ ਨੂੰ ਜੀ ਆਇਆਂ ਆਖਦੀ ਹਾਂ। ਸਾਡੀ ਸਾਰੀ ਪੰਚਾਇਤ ਵੱਲੋਂ ਪਿੰਡ ਲੇਹਲ ਦੇ ਬਜ਼ੁਰਗ, ਮਾਤਾਵਾਂ, ਭੈਣ, ਵੀਰ ਅਤੇ ਬੱਚੇ ਜੋ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਹਨ। ਸਾਡੇ ਕੋਲ ਫਿਲੌਰ ਹਲਕਾ ਦੇ ਇੰਚਾਰਜ ਸ਼੍ਰੀਮਾਨ ਪ੍ਰਿੰਸੀਪਲ ਪ੍ਰੇਮ ਕੁਮਾਰ ਅਤੇ ਉਹਨਾਂ ਦੇ ਨਾਲ ਹੋਰ ਪਤਵੰਤੇ ਸੱਜਣ ਜੋ ਸਾਡੇ ਪਿੰਡ ਪਹੁੰਚੇ ਹਨ, ਉਹਨਾਂ ਦਾ ਨਿੱਘਾ ਸਵਾਗਤ ਕਰਦੀ ਹਾਂ। ਸਾਡੇ ਇਸ ਹਲਕਾ ਦੇ ਸਰਕਲ ਇੰਚਾਰਜ ਸਰਦਾਰ ਚੂੜ ਸਿੰਘ ਜੀ ਕਿਰਪਾ ਕਰਕੇ ਇਸ ਪਿੰਡ ਦੀ ਉਸਾਰੀ ਸੰਬੰਧੀ ਪਿੰਡ ਵਿੱਚ ਮੁੱਖ ਮਹਿਮਾਨ ਜੀ ਨੇ ਨਿੱਘੇ ਸੱਦੇ ਨੂੰ ਕਬੂਲਿਆ। ਸਕੂਲ ਦੇ ਟੀਚਰ ਸਾਹਿਬਾਨਾਂ ਨੂੰ ਦੀ ਬਦੌਲਤ ਸਕੂਲ ਨੂੰ ਤਰੱਕੀ ਦੇ ਰਾਹ 'ਤੇ ਲਿਜਾਇਆ ਜਾ ਰਿਹਾ ਹੈ। ਅਸੀਂ ਸਭਨਾਂ ਨੂੰ ਜੀ ਆਇਆਂ ਆਖਦੇ ਹਾਂ। ਧੰਨਵਾਦ।
ਪੰਚ ਸਾਹਿਬਾਨ ਔਰ ਮੇਰੇ ਬਹੁਤ ਹੀ ਸਤਿਕਾਰਤ ਆਰ ਕੇ ਪੈਲਸ ਦੇ ਸਾਥੀ ਬੈਠੇ ਨੇ। ਅਕਸਰ ਜਿਹੜੇ ਆ ਪਿੰਡ ਦੇ ਵਿੱਚ ਬਹੁਤ ਹੀ ਵੱਡਾ ਇਹ ਯੋਗਦਾਨ ਪਾਉਂਦੇ ਆ। ਬਹੁਤ ਹੀ ਸਤਿਕਾਰ ਸ਼ਖਸੀਅਤਾਂ ਬੈਠੀਆਂ ਮੇਰੇ ਸਾਹਮਣੇ ਆ। ਸਾਡੇ ਇਸੇ ਪਿੰਡ ਦੇ ਬਲਾਕ ਪ੍ਰਧਾਨ ਚੂੜ ਸਿੰਘ ਜੀ ਜਿਹੜੇ ਆ ਹਮੇਸ਼ਾ ਹੀ ਪਾਰਟੀ ਦੇ ਨਾਲ ਖੜ੍ਹ ਕੇ ਹੋਕਾ ਦਿੰਦੇ ਆ, ਪਹਿਰਾ ਦਿੰਦੇ ਆ। ਜਗਤ ਰਾਮ ਭੱਟੀ ਜੀ ਹਲਕਾ ਵਿਧਾਨ ਸਭਾ ਫਿਲੌਰ ਦੇ ਸਿੱਖਿਆ ਕ੍ਰਾਂਤੀ ਦੇ ਕੋਆਰਡੀਨੇਟਰ, ਵੈਭਵ ਸ਼ਰਮਾ ਜੀ ਕੌਂਸਲਰ ਫਿਲੌਰ, ਨਗਰ ਕੌਂਸਲਰ ਫਿਲੌਰ, ਔਰ ਨਾਲ ਦੀ ਨਾਲ ਬਹੁਤ ਹੀ ਸਤਿਕਾਰਤ ਸ਼ਖਸੀਅਤ ਸਾਡੇ ਸੁਰਿੰਦਰਪਾਲ ਜੀ, ਜਿਨ੍ਹਾਂ ਨੇ ਮੇਰੇ ਨਾਲ ਕਾਫੀ ਸਮਾਂ ਸਿੱਖਿਆ ਵਿਭਾਗ ਦੇ ਵਿੱਚ ਸੇਵਾ ਨਿਭਾਈ ਆ। ਹੋਰ ਬਹੁਤ ਹੀ ਸਤਿਕਾਰਤ ਸ਼ਖਸੀਅਤਾਂ ਜਿਹੜੀਆਂ ਬਿਰਾਜਮਾਨ ਨੇ। ਇਸ ਸਰਕਾਰੀ ਪ੍ਰਾਇਮਰੀ ਸਕੂਲ ਦਾ ਸਮੁੱਚਾ ਸਟਾਫ ਔਰ ਵੱਖ ਵੱਖ ਸਕੂਲਾਂ ਤੋਂ ਆਏ ਮੇਰੇ ਸਤਿਕਾਰ ਸਾਥੀ, ਸਟੇਜ ਦੀ ਭੂਮਿਕਾ ਨਿਭਾਉਣ ਵਾਲੇ ਮੇਰੇ ਸਾਥੀ ਮੇਰੇ ਨਾਲ ਰਹੇ ਨੇ, ਬੂਟਾ ਜੀ ਨਾਲ ਰਹੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ। ਤੁਸੀਂ ਕਾਫੀ ਸਮੇਂ ਤੋਂ ਜਿਹੜੇ ਆ ਇੱਥੇ ਗਰਮੀ ਦੇ ਵਿੱਚ ਬੈਠੇ ਆ, ਉਹਦੇ ਲਈ ਖਿਮਾ ਦੇ ਜਾਚਕ ਆ। ਪਿੱਛੋਂ ਜਿਹੜੇ ਪ੍ਰੋਗਰਾਮ ਸੀ ਕੁਝ ਲੇਟ ਹੋ ਗਏ, ਇਸ ਕਰਕੇ ਤੁਹਾਨੂੰ ਜਿਹੜਾ ਇਹ ਕਸ਼ਟ ਝੱਲਣਾ ਪਿਆ। ਮੇਰੇ ਤੋਂ ਪਹਿਲਾਂ ਜੀਵਨ ਜੀ ਨੇ ਸਾਰਾ ਹੀ ਇਸ ਪ੍ਰੋਗਰਾਮ ਬਾਰੇ ਜਿਹੜੀ ਹੈ ਭੂਮਿਕਾ ਜਿਹੜੀ ਤੁਹਾਨੂੰ ਦੱਸ ਦਿੱਤੀ ਆ। ਜਿੱਥੋਂ ਤੱਕ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਆ, ਪੂਰੇ ਸਮੁੱਚੇ ਪੰਜਾਬ ਦੇ ਵਿੱਚ ਸਿੱਖਿਆ ਦੇ ਨਾਲ ਜਿੰਨੇ ਵੀ ਸਕੂਲ, ਲਗਭਗ ਵੀਹ ਹਜ਼ਾਰ ਸਕੂਲ ਨੇ ਔਰ ਅਠਾਈ ਲੱਖ ਬੱਚੇ ਜਿਹੜੇ ਆ ਇਸ ਦੇ ਵਿੱਚੋਂ ਸਿੱਖਿਆ ਲੈ ਰਹੇ ਆ। ਇਹਨਾਂ ਸਕੂਲਾਂ ਦੀ ਕਾਇਆ ਕਲਪ ਕਰਨ ਦੇ ਲਈ ਅਸੀਂ ਤੁਹਾਡੇ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਕਮਿਟਮੈਂਟ ਕੀਤੀ ਸੀ, ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਸਕੂਲਾਂ ਦੀ ਨੁਹਾਰ ਬਦਲਾਂਗੇ ਔਰ ਨਾਲ ਦੀ ਨਾਲ ਅਸੀਂ ਇਹ ਵੀ ਕਿਹਾ ਸੀ ਕਿ ਅਸੀਂ ਜਿਹੜਾ ਹੈਗਾ ਸਿਹਤ ਦੇ ਖੇਤਰ ਨੂੰ ਵੀ ਅੱਗੇ ਲੈ ਕੇ ਜਾਵਾਂਗੇ। ਅਸੀਂ ਇਹਨਾਂ ਹੀ ਦੋਹਾਂ ਖਿੱਤਿਆਂ ਦੇ ਵਿੱਚ ਬਹੁਤ ਵੱਡਾ ਕੰਮ ਕੀਤਾ। ਤੁਹਾਡੇ ਸਾਹਮਣੇ ਅੱਜ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ, ਜਿਸ ਕੜੀ ਤਹਿਤ ਪੰਜਾਬ ਦੇ ਸਕੂਲਾਂ ਦੇ ਉਦਘਾਟਨ ਹੋ ਰਹੇ ਆ, ਚਾਹੇ ਉਹ ਬਾਉਂਡਰੀ ਵਾਲ ਦਾ ਹੋਵੇ ਜਾਂ ਸਕੂਲ ਦੇ ਕਮਰਿਆਂ ਦਾ ਹੋਵੇ ਜਾਂ ਲਾਇਬ੍ਰੇਰੀਜ਼ ਦਾ ਹੋਵੇ ਜਾਂ ਪ੍ਰਯੋਗਸ਼ਾਲਾਵਾਂ ਦਾ ਹੋਵੇ ਜਾਂ ਬੱਚਿਆਂ ਦੇ ਲਈ ਵਾਸ਼ਰੂਮਾਂ ਦਾ ਹੋਵੇ। ਸਾਨੂੰ ਵਕਤ ਯਾਦ ਆ, ਅਸੀਂ ਵੀ ਇਸ ਵਿਭਾਗ ਦੇ ਨਾਲ ਕਾਫੀ ਸਮੇਂ ਦੇ ਜੁੜੇ ਹਾਂ। ਬੈਠੇ ਨੇ ਸਾਡੇ ਸੀ I D ਦੇ ਇੰਸਪੈਕਟਰ, ਇਹਨਾਂ ਨੂੰ ਪਤਾ ਕਿ ਸਾਡੇ ਜਦੋਂ ਬੱਚੇ ਦਸ ਕੁ ਸਾਲ ਪਹਿਲਾਂ ਸਕੂਲਾਂ ਦੇ ਵਿੱਚ ਆਉਂਦੇ ਸੀ ਤਾਂ ਉਸ ਵਕਤ ਇਹਨਾਂ ਦੇ ਹੱਥਾਂ ਦੇ ਵਿੱਚ ਇੱਕ ਹੱਥ ਦੇ ਵਿੱਚ ਬੈਗ ਫੜਿਆ ਹੁੰਦਾ ਸੀ, ਕਿਤਾਬਾਂ ਵਾਲਾ ਝੋਲਾ ਜਿਹਨੂੰ ਕਹਿੰਦੇ ਸੀ, ਔਰ ਨਾਲ ਦੀ ਨਾਲ ਦੂਜੇ ਹੱਥ ਦੇ ਵਿੱਚ ਤੱਪੜ ਜਾਂ ਟਾਟ ਬੈਠਣ ਦੇ ਲਈ ਫੜਿਆ ਹੁੰਦਾ ਸੀ ਤਾਂ ਕਿ ਸਕੂਲਾਂ ਦੇ ਵਿੱਚ ਜਾ ਕੇ ਉਸ ਤੱਪੜ ਜਾਂ ਟਾਟ 'ਤੇ ਬੈਠਣਾ ਸੀ। ਪਰੰਤੂ ਅੱਜ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਯਤਨਾਂ ਸਦਕਾ ਅੱਜ ਸਕੂਲਾਂ ਦੀ ਜਿਹੜੀ ਉਹ ਕਾਇਆ ਕਲਪ ਹੋ ਗਈ ਆ। ਕੋਈ ਵੀ ਪੰਜਾਬ ਦਾ ਸਕੂਲ ਬਾਉਂਡਰੀ ਵਾਲ ਤੋਂ ਸੱਖਣਾ ਨਹੀਂ। ਹਰ ਸਕੂਲਾਂ ਨੂੰ ਵਧੀਆ ਸਮਾਰਟ ਰੂਮਾਂ ਦੇ ਨਾਲ ਜਿਹੜਾ ਜੋੜਿਆ ਹੈ, ਬੱਚਿਆਂ ਦੇ ਲਈ ਬਹੁਤ ਹੀ ਵਧੀਆ ਪਖਾਨੇ, ਟੋਇਲਟ ਵਾਸ਼ਰੂਮਾਂ ਦਾ ਜਿਹੜਾ ਉਹ ਪ੍ਰਬੰਧ ਕੀਤਾ ਹੈ ਔਰ ਤਕਰੀਬਨ ਸਤਾਰਾਂ ਹਜ਼ਾਰ ਸਕੂਲਾਂ ਨੂੰ ਜਿਹੜਾ ਵਾਈਫਾਈ ਦੇ ਨਾਲ ਅਟੈਚ ਕੀਤਾ ਹੈ। ਇਹਨਾਂ ਬੱਚਿਆਂ ਨੂੰ ਇਸਰੋ ਵਰਗੀਆਂ ਸੰਸਥਾਵਾਂ, ਆਈ I T ਵਰਗੀਆਂ ਸੰਸਥਾਵਾਂ ਦੇ ਜਿਹੜੇ ਵਿਜ਼ਿਟ ਕਰਵਾਏ ਆ ਤਾਂ ਕਿ ਇਹਨਾਂ ਬੱਚਿਆਂ ਦਾ ਜਿਹੜਾ ਮਨੋਬਲ, ਇਹਨਾਂ ਬੱਚਿਆਂ ਦਾ ਜਿਹੜਾ ਆਈ ਕਿਊ ਆ, ਉਸ ਨੂੰ ਉੱਪਰ ਲਿਜਾਇਆ ਜਾ ਸਕੇ। ਔਰ ਨਾਲ ਦੀ ਨਾਲ ਸਕੂਲਾਂ ਦੇ ਵਿੱਚ ਬੱਸਾਂ ਦਾ ਪ੍ਰਬੰਧ ਕੀਤਾ ਆ, ਜਿੱਥੇ ਕਿ ਸੈਕੰਡਰੀ ਸਕੂਲਾਂ ਦੇ ਵਿੱਚ ਜਿੱਥੇ ਬੱਚੀਆਂ ਦਸਵੀਂ ਕਰਨ ਤੋਂ ਉਪਰੰਤ ਡਰਾਪ ਆਊਟ ਕੇਸ ਵੱਲ ਵੱਧ ਜਾਂਦੀਆਂ ਸੀ, ਦੂਰ ਦੁਰਾਡੇ ਜਾਣ ਤੋਂ ਗੁਰੇਜ਼ ਕਰਦੀਆਂ ਸੀ, ਹੁਣ ਉਹਨਾਂ ਸਕੂਲਾਂ ਦੇ ਵਿੱਚ ਜਿਹੜਾ ਹੈਗਾ ਬੱਸਾਂ ਰਾਹੀਂ ਉਹਨਾਂ ਬੱਚੀਆਂ ਨੂੰ ਲਿਜਾਇਆ ਜਾਂਦਾ ਔਰ ਘਰ ਛੱਡਿਆ ਜਾਂਦਾ ਹੈ। ਸੋ ਇਹ ਬਹੁਤ ਹੀ ਵੱਡੀ ਜਿਹੜੀ ਹੈ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਸੋਚ ਆ ਕਿ ਸਿੱਖਿਆ ਨੂੰ ਜਿਹੜਾ ਹੈ ਬਹੁਤ ਹੀ ਵੱਡਾ ਪ੍ਰਮੋਟ ਕਰਨਾ। ਸਕੂਲਾਂ ਦੇ ਵਿੱਚ ਅਸੀਂ ਬਹੁਤ ਸਾਰਾ ਸਟਾਫ ਉਹ ਲੈ ਕੇ ਆਏ ਆ। ਮੈਨੂੰ ਪਤਾ ਲੱਗਾ ਕਿ ਇਸ ਸਕੂਲ ਦੇ ਵਿੱਚ ਵੀ ਇੱਕ ਇੱਕ ਅਧਿਆਪਕ ਆ, ਬਹੁਤ ਜਲਦੀ ਜਿਹੜਾ ਹੈਗਾ ਇੱਥੇ ਇੱਕ ਦੂਸਰਾ ਅਧਿਆਪਕ ਵੀ ਅਸੀਂ ਭੇਜਾਂਗੇ। ਔਰ ਨਾਲ ਦੀ ਨਾਲ ਅਸੀਂ ਪਿੱਛੇ ਜ਼ਿਲ੍ਹੇ ਜਲੰਧਰ ਦੇ ਵਿੱਚ ਦੋ ਕੁ ਹਫ਼ਤੇ ਹੋ ਗਏ ਆ, ਤਿੰਨ ਸੌ ਅੱਠ ਜਿਹੜੇ ਅਧਿਆਪਕਾਂ ਨੂੰ ਨਿਯੁਕਤੀ ਪੱਤਰ ਨੌ ਹਲਕਿਆਂ ਦੇ ਲਈ ਦਿੱਤੇ ਸੀ। ਉਸ ਦੇ ਵਿੱਚ ਸਭ ਤੋਂ ਵੱਧ ਸੱਠ ਅਧਿਆਪਕ ਜਿਹੜੇ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਆਏ ਆ। ਔਰ ਨਾਲ ਦੀ ਨਾਲ ਜਿੱਥੇ ਕਿਤੇ ਕੋਈ ਬੁਨਿਆਦੀ ਲੋੜ, ਜਿੱਥੇ ਕੋਈ ਬੁਨਿਆਦੀ ਜ਼ਰੂਰਤ ਆ ਸਕੂਲ ਨੂੰ, ਵੀ ਸਿਰਫ ਤੇ ਸਿਰਫ ਔਨਲਾਈਨ ਅਪਲਾਈ ਕਰਦੇ ਆ, ਉੱਥੇ ਇਹਨਾਂ ਨੂੰ ਜਿਹੜਾ ਹੈਗਾ ਔਨਲਾਈਨ ਅਪਲਾਈ ਕਰਨ 'ਤੇ ਜਿਹੜੀ ਆ ਉਹ ਖਾਹਿਸ਼ ਇਹਨਾਂ ਦੀ ਜਿਹੜੀ ਜ਼ਰੂਰਤ ਆ ਉਹ ਪੂਰੀ ਹੋ ਜਾਂਦੀ ਹੈ। ਨਹੀਂ ਤਾਂ ਦੇਖਦੇ ਸੀ ਪਿੱਛੇ ਮੰਤਰੀ ਆਉਂਦੇ, ਦੂਸਰੇ ਆਉਂਦੇ, ਲਓ ਜੀ ਉਹ ਗ੍ਰਾਂਟਾਂ ਦਿਓ, ਗ੍ਰਾਂਟਾਂ ਕਾਹਦੀਆਂ, ਗ੍ਰਾਂਟਾਂ ਵਾਲਾ ਕੰਮ ਖਤਮ ਹੋ ਗਿਆ। ਇਹ ਪੈਸੇ ਜਿਹੜੇ ਹਨ, ਜਿਨ੍ਹਾਂ ਨੂੰ ਅਸੀਂ ਗ੍ਰਾਂਟਾਂ ਦਾ ਰੂਪ ਕਹਿੰਦੇ, ਇਹ ਪੈਸੇ ਤੁਹਾਡੇ ਹੀ ਆ, ਕਿਸੇ ਨਾ ਕਿਸੇ ਮਾਧਿਅਮ ਰਾਹੀਂ, ਕਿਸੇ ਨਾ ਕਿਸੇ ਅਸਿੱਧੇ ਰੂਪ ਦੇ ਵਿੱਚ ਜਿਹੜੇ ਹੈਗੇ ਆ ਪੈਸੇ ਤੁਹਾਡੇ ਹੀ ਇਹਨਾਂ ਸਕੂਲਾਂ ਦੇ ਵਿੱਚ ਲੱਗ ਰਹੇ ਆ। ਸੋ ਮੈਂ ਜ਼ਿਆਦਾ ਸਮਾਂ ਨਾ ਲਵਾਂ, ਮੈਂ ਤਾਂ ਤੁਹਾਡਾ ਧੰਨਵਾਦ ਕਰਨ ਦੇ ਲਈ ਆਇਆ। ਤੁਸੀਂ ਸਿਰਫ ਇਹਨਾਂ ਸਕੂਲਾਂ ਦੇ ਨਾਲ ਜੁੜੋ। ਜਦੋਂ ਕਦੇ ਤੁਹਾਨੂੰ ਘਰੋਂ ਫੁਰਸਤ ਦੇ ਪਲ ਮਿਲਦੇ ਆ ਤਾਂ ਇੱਥੇ ਆ ਕੇ ਆਪਣੇ ਇਹਨਾਂ ਬੱਚਿਆਂ ਦੇ ਨਾਲ ਪਲ ਬਿਤਾਓ, ਸਟਾਫ ਦੇ ਨਾਲ ਸਾਂਝ ਪਾਓ। ਹੋ ਸਕਦਾ ਤੁਹਾਡੇ ਵਧੀਆ ਤਜਰਬਿਆਂ ਦੇ ਵਿੱਚੋਂ, ਵਧੀਆ ਸੁਝਾਵਾਂ ਦੇ ਵਿੱਚੋਂ ਇਹਨਾਂ ਬੱਚਿਆਂ ਦੀ ਜਿਹੜੀ ਹੈ ਹੋਰ ਕਾਇਆ ਕਲਪ ਹੋ ਸਕੇ। ਇੱਕ ਅਸੀਂ ਪਿਛਲੇ ਦਿਨਾਂ ਦੇ ਵਿੱਚ ਲਗਭਗ ਦੋ ਕੁ ਮਹੀਨੇ ਹੋ ਚੁੱਕੇ ਆ, ਜਿਹੜਾ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਪੰਜਾਂ ਦਰਿਆਵਾਂ ਤੋਂ ਅੱਗੇ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਜਿਹੜਾ ਚਲਾਇਆ ਸੀ, ਉਸ ਦੇ ਉੱਤੇ ਅਸੀਂ ਇੱਕ ਪ੍ਰੋਗਰਾਮ ਸ਼ੁਰੂ ਕੀਤਾ। ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਰਹਿਨੁਮਾਈ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਆਗਾਜ਼ ਸ਼ੁਰੂ ਕੀਤਾ ਆ, ਕਿਉਂਕਿ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਵੀਹ ਪੱਚੀ ਸਾਲ ਤੋਂ ਇਹਨਾਂ ਨਸ਼ਿਆਂ ਨੂੰ ਪਣਪਤ ਕੀਤਾ ਸੀ। ਉਹਨਾਂ ਨਸ਼ਿਆਂ ਦੀ ਭੇਟ ਸਾਡੀਆਂ ਉਹਨਾਂ ਮਾਤਾਵਾਂ ਨੂੰ ਪੁੱਛਿਆ ਜਾਵੇ ਜਿਨ੍ਹਾਂ ਦੇ ਬੱਚੇ ਉਹਨਾਂ ਨੇ ਖੋਹੇ, ਜਾਂ ਉਹਨਾਂ ਸਾਡੀਆਂ ਭੈਣਾਂ ਨੂੰ ਪੁੱਛਿਆ ਜਾਵੇ ਜਿਨ੍ਹਾਂ ਨੇ ਆਪਣੇ ਵੀਰ ਖੋਹੇ। ਉਹਨਾਂ ਦੇ ਦਿਲ ਨੂੰ ਪਤਾ ਲੱਗਦਾ ਆ ਕਿ ਕਿੰਨਾ ਜਿਹੜਾ ਹੈਗਾ ਇਹ ਨਸ਼ਿਆਂ ਨੇ ਜਿਹੜਾ ਹੈ ਉਹਨਾਂ ਦੀ ਜਵਾਨੀ ਨੂੰ ਔਰ ਉਹਨਾਂ ਮਾਪਿਆਂ ਦਾ ਘਾਣ ਕੀਤਾ ਹੈ। ਸੋ ਅੱਜ ਅਸੀਂ ਇਹ ਤਹੱਈਆ ਕੀਤਾ ਆ ਕਿ ਇਹ ਜਿਹੜਾ ਛੇਵਾਂ ਦਰਿਆ ਵਗਦਾ ਆ, ਇਹਨੂੰ ਲਗਭਗ ਦੋ ਮਹੀਨੇ ਤੋਂ ਅਸੀਂ ਇਸ ਨੂੰ ਖਤਮ ਕਰਨ ਦੇ ਲਈ ਆਖਰੀ ਪੜਾਅ ਦੇ ਵਿੱਚ ਪਹੁੰਚ ਚੁੱਕੇ ਹਾਂ। ਆਓ ਤੁਸੀਂ ਵੀ ਸਾਥ ਦਿਓ, ਤੁਸੀਂ ਆਪਣੇ ਅੱਜ ਇਹ ਕਸਮ ਖਾਓ ਕਿ ਹਲਕਾ ਵਿਧਾਨ ਸਭਾ ਫਿਲੌਰ ਦੇ ਲਈ ਆਪਾਂ ਲੇਹਲ ਕਲਾਂ ਪਿੰਡ ਦੇ ਵਿੱਚ ਆਪਾਂ ਸਾਰੇ ਸਾਥੀ ਕੋਈ ਵੀ ਇੱਥੇ ਪਿੰਡ ਦੇ ਵਿੱਚ ਨਸ਼ਾ ਨਹੀਂ ਹੋਣ ਦੇਣਾ। ਜਿਹੜਾ ਕੋਈ ਕਰੇਗਾ ਉਸ ਨੂੰ, ਜਿਹੜਾ ਵੇਚੇਗਾ ਉਸ ਨੂੰ ਵੀ ਫੜਾਵਾਂਗੇ। ਜਿਹੜਾ ਕੋਈ ਬੱਚਾ ਇਸ ਲਤ 'ਚ ਫਸ ਗਿਆ, ਉਸ ਦੇ ਲਈ ਜਿਹੜੇ ਪੁਨਰਵਾਸ ਸੈਂਟਰ ਆ, ਰੀਐਡਿਕਸ਼ਨ ਸੈਂਟਰ ਆ, ਉਹਨਾਂ 'ਚ ਭਿਜਵਾ ਕੇ ਉਹਨਾਂ ਦੀ ਮੁੜ ਕੇ ਨਵੀਂ ਜ਼ਿੰਦਗੀ, ਜਿੱਥੇ ਉਹਨਾਂ ਦਾ ਨਸ਼ਾ ਵੀ ਛੁਡਾਇਆ ਜਾਵੇਗਾ ਔਰ ਨਾਲ ਦੀ ਨਾਲ ਉਹਨਾਂ ਨੂੰ ਸਕਿੱਲ ਪ੍ਰੋਗਰਾਮ ਦੀ ਜਿਹੜੀ ਟ੍ਰੇਨਿੰਗ ਦਿੱਤੀ ਜਾਂਦੀ ਆ, ਮੁੜ ਕੇ ਜਿਹੜੀ ਨਵੀਂ ਜ਼ਿੰਦਗੀ ਜਿਹੜੀ ਆ ਦਵਾਵਾਂਗੇ। ਸੋ ਆਪਾਂ ਜਿੰਨੀਆਂ ਵੀ ਲਾਹਨਤਾਂ, ਜਿੰਨੀਆਂ ਵੀ ਕੋਈ ਬੁਰਾਈਆਂ ਸਮਾਜ ਦੇ ਵਿੱਚ ਉਤਪੰਨ ਹੋਈਆਂ ਸੀ, ਉਹ ਸਾਰੀਆਂ ਹੀ ਤੁਸੀਂ ਲੋਕਾਂ ਨੇ ਤੁਹਾਡੇ ਸਹਿਯੋਗ ਦੇ ਨਾਲ ਖਤਮ ਹੋਈਆਂ। ਜਿਹੜੀ ਵੀ ਕੋਈ ਬੁਰਾਈ ਅੱਜ ਬ- ਨਸ਼ਿਆਂ ਦੀ ਵੱਡੀ ਜਿਹੜੀ ਹੈਗੀ ਆ ਜੰਗ ਲੜ ਰਹੇ ਆ, ਯੁੱਧ ਲੜ ਰਹੇ ਆ, ਉਸ ਦੇ ਵਿੱਚ ਤੁਸੀਂ ਜਿਹੜਾ ਹੈਗਾ ਸਾਥ ਦਿਓ। ਸੋ ਲਾਸਟ ਦੇ ਵਿੱਚ ਇਸ ਸਕੂਲ ਦੇ ਸਮੁੱਚੇ ਸਟਾਫ ਦਾ, ਸਕੱਤਰ ਜੀਵਨ ਜੀ ਦਾ, ਬੂਟਾ ਜੀ ਦਾ ਔਰ ਮੇਰੇ ਸਾਹਮਣੇ ਸਾਰੇ ਸਤਿਕਾਰ ਜਿੰਨੀਆਂ ਵੀ ਸ਼ਖਸੀਅਤਾਂ ਬੈਠੀਆਂ, ਉਹਨਾਂ ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਔਰ ਆਸ ਕਰਦੇ ਹਾਂ ਕਿ ਤੁਸੀਂ ਹਰ ਸਮੇਂ ਹਰ ਵਕਤ ਜਿਹੜਾ ਹੈ ਸਰਕਾਰ ਤੇ ਪਾਰਟੀ ਦਾ ਸਾਥ ਦਿਓਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਸਰ। ਸਰ ਜੀ, ਖਾਣਾ ਬਿਲਕੁਲ ਤਿਆਰ ਬਰ ਤਿਆਰ ਹੈ। ਸੋ ਹੁਣ ਮੈਂ ਅਰਜ਼ ਕਰਾਂਗਾ ਸੀ ਐਚ ਡੀ ਸ਼੍ਰੀ ਸੁਖਵਿੰਦਰ ਰਾਮ ਜੀ ਨੂੰ ਕਿ ਉਹ ਪ੍ਰਿੰਸੀਪਲ ਸਾਹਿਬ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਨਗੇ ਜੀ। ਸ਼੍ਰੀਮਾਨ ਸੁਖਵਿੰਦਰ ਰਾਮ ਜੀ।
ਬਹੁਤ ਬਹੁਤ ਧੰਨਵਾਦ ਜੀ। ਅੱਜ ਦੇ ਇਸ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਅੱਜ ਦੀ ਪ੍ਰੋਗਰਾਮ ਦੇ ਮੁੱਖ ਮਹਿਮਾਨ ਸ਼੍ਰੀ ਪ੍ਰੇਮ ਕੁਮਾਰ ਜੀ, ਪ੍ਰਿੰਸੀਪਲ ਸਾਹਿਬ, ਅਸੀਂ ਤਹਿ ਦਿਲ ਤੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਆਪਣੇ ਰੁਝੇਵਿਆਂ ਭਰੇ ਸਮੇਂ ਦੇ ਵਿੱਚੋਂ ਸਾਡੇ ਸਕੂਲ ਲਈ ਸਮਾਂ ਕੱਢਿਆ ਅਤੇ ਨਾਲ ਹੀ ਆਸ ਕਰਦੇ ਹਾਂ ਕਿ ਅੱਗੇ ਤੋਂ ਜਿਹੜੇ ਸਾਡੇ ਸਕੂਲ ਦੀਆਂ ਕੁਛ ਡਿਮਾਂਡਸ ਨੇ, ਜਿਵੇਂ ਅਧਿਆਪਕ ਦੀ ਘਾਟ ਹੈ ਅਤੇ ਕੁਛ ਸਕੂਲ ਦੀਆਂ ਬੁਨਿਆਦੀ ਲੋੜਾਂ ਤਾਂ ਵੀ ਦੱਸ ਹੀ ਦਿੱਤੀਆਂ ਵੀ ਔਨਲਾਈਨ ਅਪਲਾਈ ਕਰਨਾ ਪੈਣਾ ਅਤੇ ਔਨਲਾਈਨ ਅਪਲਾਈ ਕਰਨ ਦੇ ਨਾਲ ਹੀ ਮਿਲਣਾ ਹੈਗਾ ਆ, ਉਹਨੂੰ ਵੈਰੀਫਾਈ ਕੀਤਾ ਜਾਣਾ ਅਤੇ ਦਾ ਜੋ ਵੀ ਤੁਹਾਡੀ ਡਿਮਾਂਡਸ ਹੋਏਗੀ ਉਹ ਤੁਹਾਨੂੰ ਮਿਲ ਜਾਣੀ ਆ। ਜੇ ਤੁਹਾਡੀ ਚਾਰ ਦੀਵਾਰੀ ਦੀ ਰਿਪੇਅਰ ਦੀ ਲੋੜ ਸੀ ਅਤੇ ਤੁਹਾਨੂੰ ਉਹ ਮਿਲ ਚੁੱਕੀ ਆ, ਉਹਦੀ ਰਿਪੇਅਰ ਹੋ ਚੁੱਕੀ ਆ, ਅੱਜ ਉਹਦਾ ਉਦਘਾਟਨ ਹੋ ਚੁੱਕਾ। ਮੈਂ ਆਸ ਕਰਦਾ ਸਾਡੇ ਅੱਜ ਦੇ ਮੁੱਖ ਮਹਿਮਾਨ ਸਾਹਿਬ ਜੋ ਵੀ ਸਾਡੀ ਅਸੀਂ ਇਹਨਾਂ ਨੂੰ ਡਿਮਾਂਡ ਦਿੱਤੀਆਂ ਨੇ, ਉਹਨੂੰ ਪਹਿਲ ਦੇ ਆਧਾਰ 'ਤੇ ਧਿਆਨ ਹੇਠ ਲੈਂਦੇ ਹੋਏ ਸਾਰੀਆਂ ਚੀਜ਼ਾਂ 'ਤੇ ਧਿਆਨ ਗੌਰ ਕਰਨਗੇ। ਅਤੇ ਆਹ ਬੜੀ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਨੇ ਅੱਜ ਇਸ ਸਟੇਜ 'ਤੇ ਵੀ ਅਨਾਉਂਸ ਕਰ ਦਿੱਤਾ ਵੀ ਇੱਕ ਅਧਿਆਪਕ ਤੁਹਾਡੇ ਸਕੂਲ ਨੂੰ ਹੋਰ ਮਿਲ ਜਾਣਾ ਹੈਗਾ, ਜਦ ਕਿ ਵੀ ਪਿਛਲੇ ਦਸਾਂ ਸਾਲਾਂ ਤੋਂ ਲਗਭਗ ਅਮਨਦੀਪ ਕੌਰ ਜੀ ਇਕੱਲੇ ਹੀ ਇਸ ਸਕੂਲ ਦੇ ਵਿੱਚ ਪੜ੍ਹਾ ਰਹੇ ਆ। ਹੁਣ ਮੈਂ ਧੰਨਵਾਦ ਕਰਦਾ ਹਾਂ ਪ੍ਰਿੰਸੀਪਲ ਸਾਹਿਬਾਨ ਦਾ ਅਤੇ ਸਮੁੱਚੀ ਟੀਮ ਦਾ। ਅਤੇ ਲਾਸਟ ਵਿੱਚ ਮੈਂ ਪ੍ਰਿੰਸੀਪਲ ਸਾਹਿਬ ਨੂੰ ਬੇਨਤੀ ਕਰਦਾ ਕਿ ਸਟੇਜ 'ਤੇ ਆਓ, ਇੱਕ ਤੁਹਾਡਾ ਸਨਮਾਨ ਕੀਤਾ ਜਾਣਾ।
ਸੋ ਮੈਂ ਬੇਨਤੀ ਕਰਦਾ ਅ, ਸਾਡੇ ਸੀ I T Sukhwinder Ram ji ਤੇ ਸਾਡੇ ਸਰਪੰਚ ਮੈਡਮ ਕਮਲਜੀਤ ਕੌਰ ਜੀ, ਸਰਦਾਰ ਹਰਜਿੰਦਰ ਸਿੰਘ ਜੀ, ਪਰਮਜੀਤ ਸਿੰਘ ਜੀ, ਸਮੁੱਚਾ ਸਟਾਫ ਸਰਹਾਲ ਮੰਡੀ ਸੈਂਟਰ, ਮੈਡਮ ਅਮਨਦੀਪ ਕੌਰ ਜੀ, ਚੇਅਰਪਰਸਨ ਸ਼੍ਰੀਮਤੀ ਅੰਜੂ ਬਾਲਾ ਜੀ, ਸੌਰੀ ਮੰਜੂ ਬਾਲਾ ਜੀ, ਸਰਦਾਰ ਗੁਰਬਖਸ਼ ਸਿੰਘ ਜੀ, ਸਰਦਾਰ ਜੋਗਿੰਦਰ ਸਿੰਘ ਜੀ, ਤੀਰਥ ਸਿੰਘ ਗਰਚਾ ਜੀ, ਸਾਰਿਆਂ ਨੂੰ ਬੇਨਤੀ ਕਿ ਇੱਕ ਵਾਰੀ ਮੰਚ ਤੇ ਆ ਜਾਓ, ਆਪਾਂ ਪ੍ਰਿੰਸੀਪਲ ਸਾਹਿਬ ਦਾ ਸਨਮਾਨ ਕਰਨਾ ਹੈ। ਪ੍ਰਿੰਸੀਪਲ ਸੁਰਿੰਦਰਪਾਲ ਜੀ। ਸੁਖਵਿੰਦਰ ਸਰ, ਜਗਤਰਾਮ ਭੱਟੀ ਜੀ ਦਾ ਸਨਮਾਨ ਵੀ ਨਾਲ ਹੀ ਦੇ ਦਿਓ।
ਸੁਖਵਿੰਦਰ ਸਰ।
ਸਰਦਾਰ ਚੂੜ ਸਿੰਘ ਜੀ।
ਸਰਪੰਚ ਸਾਹਿਬ ਕਮਲਜੀਤ ਕੌਰ ਜੀ ਅਤੇ ਉਹਨਾਂ ਦੇ ਨਾਲ ਉਹਨਾਂ ਦੇ ਸ਼ਰੀਕੇ ਹਯਾਤ ਜਗਦੇਵ ਕੁਮਾਰ ਜੀ। ਸੋ ਪ੍ਰੈਸ ਵਾਲੇ ਵੀਰ ਸਾਡੇ ਸੁਰਿੰਦਰਪਾਲ ਕੁੱਕੂ ਜੀ, ਆ ਜਾਓ, ਤੁਹਾਡਾ ਸਨਮਾਨ। ਬਲਾਕ ਪ੍ਰਧਾਨ ਇਕਬਾਲ ਸਿੰਘ ਜੀ, ਬਲਾਕ ਪ੍ਰਧਾਨ ਰਣਜੀਤ ਸਿੰਘ ਜੀ, ਪ੍ਰਿੰਸੀਪਲ ਸ਼੍ਰੀ ਸੁਰਿੰਦਰਪਾਲ ਜੀ, ਸੀਐਫਡੀ ਸ਼੍ਰੀ ਸੁਖਵਿੰਦਰ ਰਾਮ ਜੀ, ਟੀਮ ਐਜੂਕੇਸ਼ਨ ਵਾਲੇ ਬੂਟਾ ਰਾਮ ਜੀ, ਸਰਦਾਰ ਸ਼ੂਰ ਸਿੰਘ ਲੇਹਲ ਜੀ ਬਲਾਕ ਪ੍ਰਧਾਨ ਹੋ ਗਿਆ ਜੀ, ਬਲਾਕ ਪ੍ਰਧਾਨ ਰਣਜੀਤ ਸਿੰਘ ਜੀ ਹੋ ਗਿਆ ਜੀ, ਸਰੀ ਗੁਰਦੀਪ ਸਿੰਘ ਜੌਹਲ ਜੀ ਬਲਾਕ ਪ੍ਰਧਾਨ, ਏਐਸਆਈ ਦਿਲਬਾਗ ਸਿੰਘ ਜੀ ਸੀਆਈਡੀ ਤੋਂ, ਰਕੇਸ਼ ਕੁਮਾਰ ਮੀਡੀਆ ਵਿੰਗ ਵਾਲੇ, ਲੰਬੜਦਾਰ ਨਾਨੋ ਵਜਾਰਾ ਤੋਂ ਜਸਵਿੰਦਰ ਜੀ। ਮੇਰਾ
ਹਾਂਜੀ, ਸਮੂਹ ਗ੍ਰਾਮ ਪੰਚਾਇਤ ਸ਼੍ਰੀ ਜੀਵਨ ਲਾਲ ਜੀ ਸਟੇਟ ਸਕੱਤਰ, ਪਰਮਜੀਤ ਜੀ, ਸਮੂਹ ਗ੍ਰਾਮ ਪੰਚਾਇਤ ਜੀ ਨੂੰ ਵੀ ਬੇਨਤੀ ਆ ਕਿ ਜਲਦ ਤੋਂ ਜਲਦ ਆ ਕੇ ਆਪਣਾ ਸਨਮਾਨ ਪ੍ਰਾਪਤ।
Doctor Vaibhav doctor Vaibhav Sharma ji, coordinator youth wing Aam Aadmi party,
ਮੈਂ ਕਰਦੀ ਇੱਧਰ।
ਸ਼੍ਰੀ ਪਰਮਜੀਤ ਜੀ, ਸਮੂਹ ਪੰਚਾਇਤ ਸਰਕਾਰੀ ਪ੍ਰਾਇਮਰੀ ਸਕੂਲ
ਚੱਲ ਗਏ।
ਲੇਹਲ ਕਲਾਂ ਦੀ ਸਮੁੱਚਾ ਸਟਾਫ, ਸਮੂਹ ਪੰਚਾਇਤ ਪਿੰਡ ਲੇਹਲ ਕਲਾਂ। ਠੀਕ ਹੈ ਸਰ। ਹੈਡ ਮੁੱਖ ਅਧਿਆਪਕ ਸਰਕਾਰੀ ਹਾਈ ਸਕੂਲ ਟੰਡਵਾੜ ਸ਼੍ਰੀ ਸੁਰਿੰਦਰਪਾਲ ਸਿੰਘ ਜੀ। ਇੱਕ ਸੁਖਵਿੰਦਰ ਰਾਮ ਜੀ ਦੇ ਸਹਿਯੋਗੀ ਨੇ ਵਿਜੇ ਕੁਮਾਰ ਜੀ, ਵਿਜੇ ਕੁਮਾਰ ਜੀ।
ਤੇ ਵਿਜੇ ਕੁਮਾਰ ਜੀ ਸਾਡੇ ਬਹੁਤ ਸਹਿਯੋਗ ਕਰਦੇ ਨੇ ਬਲਾਕ ਦੇ ਹਰੇਕ ਕੰਮ ਦੇ ਵਿੱਚ। ਸ਼੍ਰੀ ਜਸਵਿੰਦਰ ਜੀ ਨੰਬਰਦਾਰ ਸਾਹਿਬ, ਨਾਨੋ ਮਜਾਰਾ।
ਠੀਕ।
ਸਾਰੀ ਸੰਗਤ ਨੂੰ ਬੇਨਤੀ ਕਿ ਇੱਥੇ ਆਪਾਂ ਮਿਡਲ ਸਕੂਲ ਦੇ ਵਿੱਚ ਪਹੁੰਚਣਾ ਹੈ।
ਚਲੋ।